ਬੱਚਿਆਂ ਨੂੰ ਕਾਪੀਆਂ ਤੇ ਕਿਤਾਬਾਂ ਤਿੰਨ ਸਾਲ ਹੋ ਗਏ ਨਵੀਆਂ ਨਹੀਂ ਮਿਲੀਆਂ। ਤਿੰਨ ਸਾਲ ਹੋ ਗਏ ਬੱਚਿਆਂ ਨੂੰ ਵਰਦੀਆਂ ਨਹੀਂ ਮਿਲੀਆਂ, ਬੱਚਿਆਂ ਦਾ ਕੋਈ ਟੂਰ ਨਹੀਂ ਗਿਆ। ਜਦੋਂ ਮੈਨੇਜਮੈਂਟ ਦਾ ਕੋਈ ਖਰਚਾ ਨਹੀਂ ਹੋਇਆ, ਫਿਰ ਮਹੀਨੇ ਦਾ ਜਿਹੜਾ ਸੈਂਤੀ ਸੈਂਤੀ ਲੱਖ ਰੁਪਿਆ ਉਹ ਜਾ ਕਿੱਥੇ ਰਿਹਾ? ਜੇ ਕੋਈ ਦੱਸਦਾ ਕਿ ਸਾਡਾ ਇਤਿਹਾਸ ਇੱਥੇ ਪੜ੍ਹਾਇਆ ਨਹੀਂ ਜਾਂਦਾ, ਸਾਡੀ ਪੰਜਾਬੀ ਭਾਸ਼ਾ ਇੱਥੇ ਪੜ੍ਹਾਈ ਨਹੀਂ ਜਾਂਦੀ, ਤਾਂ ਉਹਨਾਂ ਨੂੰ ਕੱਢ ਦਿਓ। ਇੱਥੇ ਇੱਕ ਬੰਦਾ ਅਨੂਪ ਕੁਮਾਰ, ਨਾਲੇ ਤਾਂ ਉਹ ਉੱਥੇ ਨੌਕਰੀ ਕਰੀ ਜਾਂਦਾ ਬੋਹੇ, ਨਾਲੇ ਬੋਹੇ ਨੌਕਰੀ ਕਰੀ ਜਾਂਦਾ, ਸਰਕਾਰ ਦਾ ਪੈਸਾ ਲਈ ਜਾਂਦਾ, ਤੇ ਨਾਲੇ ਇੱਥੇ ਜਿਹੜਾ ਭਗਵੰਤ ਮਾਨ ਕਹਿੰਦਾ ਕਿ ਅਸੀਂ ਭ੍ਰਿਸ਼ਟਾਚਾਰ ਬੰਦ ਕਰਤਾ, ਡੇਢ ਡੇਢ ਦੋ ਦੋ ਸਾਲ ਹੋ ਗਏ ਇਨਕੁਆਇਰੀਆਂ ਚੱਲੀ ਜਾਂਦੀਆਂ ਨੂੰ। ਸਾਡੇ ਖਿਲਾਫ ਇਨਕੁਆਇਰੀਆਂ ਹੋ ਗਈਆਂ, ਪਰ ਉਹ ਇਨਕੁਆਇਰੀਆਂ ਹਾਲੇ ਤੱਕ ਖੁੱਲੀਆਂ ਨਹੀਂ। ਖੇਤੀਬਾੜੀ ਦਾ ਵਿਸ਼ਾ ਬੰਦ ਕਰਤਾ ਤਾਂ ਕਿ ਤੁਹਾਡੇ ਬੱਚੇ ਖੇਤੀਬਾੜੀ ਚੋਂ ਟੁੱਟ ਜਾਣ। ਜੇ ਅੱਜ ਇੱਕ ਅਧਿਆਪਕ ਗੁਲਾਮ ਹੈ ਤਾਂ ਉਹ ਕੱਲ ਨੂੰ ਇੱਕ ਗੁਲਾਮ ਵਿਅਕਤੀ ਹੀ ਪੈਦਾ ਕਰੂ ਵਿਦਿਆਰਥੀ ਤੋਂ। ਆਲੇ ਦੁਆਲੇ ਦੇ ਸਕੂਲ ਖਤਮ ਕਰਕੇ ਇੱਕ ਸਕੂਲ ਲਾਤਾ, ਇਹ ਵੀ ਤਾਂ ਉਹੀ ਨੀਤੀ ਆ। ਇੱਥੇ ਵੀ ਤਾਂ ਵੱਡੇ ਵੱਡੇ ਠੇਕੇਦਾਰ ਜਿਹੜੇ ਵੇਚਦੇ ਦਾਰੂ ਨੇ ਤੇ ਵੱਡੇ ਵੱਡੇ ਜਿਹੜੇ ਸਕੂਲ ਸਮਾਤੇ ਉਹਨਾਂ ਨੂੰ।
ਇਹੀ ਬੇਨਤੀ ਹੈ ਜੀ, ਕੋਈ ਵੀ ਜਿੰਦਾ ਲਾਉਂਦਾ, ਇਹ ਪੰਚਾਇਤ ਦੀ ਜ਼ਮੀਨ ਹੈ, ਕਿਸੇ ਦੇ ਪਿਓ ਦੀ ਜ਼ਮੀਨ ਨਹੀਂ। ਗਾਹਾਂ ਵਾਸਤੇ ਤੁਸੀਂ ਨੰਬਰ ਮੇਰਾ ਨੋਟ ਕਰੋ, ਮੈਂ ਮੈਂ ਤੋੜੂੰਗਾ ਆ ਕੇ ਜਿੰਦਾ। ਹਾਂ ਹਾਂ, ਇਹ ਛੇ ਕਰੋੜ ਦੀ ਜ਼ਮੀਨ ਦਿੱਤੀ ਆ ਅਸੀਂ ਪਿੰਡ ਨੇ ਸਕੂਲ ਨੂੰ। ਹਾਂ।
गोलमाल है भाई, सब गोलमाल है।